ਤੇ ਇਹ ਪੱਖਾ ਤੁਸੀਂ ਦੇਖ ਸਕਦੇ ਹੋ, ਬਾਈ ਜੀ ਨੇ ਇਹਦੀ ਕੀਮਤ ਚੌਦਾਂ ਹਜ਼ਾਰ ਰੁਪਏ ਦੱਸੀ ਹੈ ਨਾ?
ਹਾਂਜੀ ਹਾਂਜੀ।
ਚੌਦਾਂ ਕਿਵੇਂ?
ਜਿਹੜਾ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਪੰਜ ਸੌ ਰੁਪਏ ਲੈਸ ਕਰਾਂਗੇ।
ਹੂੰ ਉਹਨੂੰ ਪੰਜ ਸੌ ਰੁਪਿਆ ਹੋਰ ਡਿਸਕਾਊਂਟ ਹੋ ਜਾਊਗਾ, ਯਾਨੀ ਕਿ ਇਹਦੀ ਓਰੀਜਨਲ ਕੀਮਤ ਹੈ ਜਿਹੜੀ ਉਹ ਰਹਿ ਜੂਗੀ ਤੇਰਾਂ ਹਜ਼ਾਰ ਪੰਜ ਸੌ।
ਤੇਰਾਂ ਹਜ਼ਾਰ ਰੇਟ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਸੇਮ ਹਜ਼ਾਰ ਰੁਪਏ ਡਿਸਕਾਊਂਟ ਅਸੀਂ ਉਹਨੂੰ ਦੇਵਾਂਗੇ।
ਵੀ ਉਨੱਤੀ ਹਜ਼ਾਰ ਰੁਪਿਆ ਇਹਦਾ ਰੇਟ ਰਹਿ ਜਾਊਗਾ।
ਹਾਂਜੀ।
ਤੇ ਇਹ ਇਹਦੀ ਮੋਟਰ ਕਿੰਨੇ ਐਚ ਪੀ ਹੈ ਜੀ?
ਇਹਦੀ ਅੱਧੇ ਦੀ ਹੈ, ਅੱਧੇ ਦੀ ਹੈ।
ਅੱਧੇ ਐਚ ਪੀ ਮੋਟਰ ਹੈ ਤੇ ਸਿੰਗਲ ਬਕਟ ਇਹ ਆਪਾਂ ਨੂੰ ਮਿਲੂਗੀ ਉਨੱਤੀ ਹਜ਼ਾਰ ਫਾਈਨਲ ਪ੍ਰਾਈਸ ਦੇ ਵਿੱਚ, ਹੈ ਨਾ?
ਹਾਂਜੀ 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 ਹਾਂਜੀ।
ਹਜ਼ਾਰ ਰੁਪਿਆ ਡਿਸਕਾਊਂਟ ਕਰਕੇ। ਠੀਕ ਹੈ ਜੀ।
ਬਾਕੀ ਸੱਪ ਆ ਗਿਆ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਕੱਟ ਵੱਢ ਨਾ ਹੋ ਜੇ।
ਹੂੰ
ਪਲੱਸ ਆਪਾਂ ਨੂੰ ਗੋਹੇ ਕੂੜੇ ਤੋਂ ਇਹ ਪਸ਼ੂ ਦਾ, ਆਪਣੇ ਬੰਦੇ ਦਾ ਜਿਹੜਾ ਪੈਰ ਹੈਗਾ ਜਾਂ ਗਾਂ ਉੱਤੇ ਪੈਰ ਰੱਖ ਦਿੰਦੀ ਹੈ, ਇਹੋ ਜਿਹੀਆਂ ਚੀਜ਼ਾਂ ਤੋਂ ਬਚਾਅ ਕਰਦੇ ਆ ਜੀ।
ਹੂੰ ਠੀਕ ਹੈ ਜੀ। ਇਹਦੀ ਕਿੰਨੇ ਦੀ ਜੋੜੀ ਹੈ?
ਇਹ ਛੇ ਸੌ ਰੁਪਏ ਜੋੜੀ।
ਛੇ ਸੌ ਰੁਪਏ ਦੀ ਜੋੜੀ ਹੈ। ਇਹ ਵੀ ਆਪਣੇ ਕੋਲੇ ਮਿਲ ਜਾਣਗੇ।
ਹਾਂਜੀ ਹਾਂ। ਇਹ ਸੱਤ ਅੱਠ ਨੰਬਰ, ਨੌਂ ਨੰਬਰ ਤੱਕ ਆਪਣੇ ਕੋਲ ਉਪਲਬਧ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਖੜੇ ਹਾਂ ਹਾਰਦਿਕ ਡੇਅਰੀ ਸੋਲਿਊਸ਼ਨ ਦੀ ਬ੍ਰਾਂਚ ਨੰਬਰ ਤਿੰਨ ਦੇ ਵਿੱਚ। ਇਹ ਜਿਹੜੀ ਬ੍ਰਾਂਚ ਹੈ ਇਹ ਕਰਨਪੁਰ ਦੇ ਵਿੱਚ ਰਹਿ ਗਈ ਹੈ। ਇਹ ਤੋਂ ਪਹਿਲਾਂ ਆਪਾਂ ਤੁਹਾਨੂੰ ਦੋ ਬ੍ਰਾਂਚਾਂ ਦਿਖਾਈਆਂ ਸੀ, ਇੱਕ ਗੰਗਾ ਨਗਰ ਤੇ ਇੱਕ ਬਈ ਆਪਣੀ ਕਿਹੜੀ ਸੀ, ਪਦਮਪੁਰ ਵਾਲੀ।
ਪਦਮਪੁਰ।
ਤੇ ਸਮਾਨ ਇਹਦੇ ਵਿੱਚ ਵੀ ਓਨਾ ਹੀ ਮਿਲ ਜੂਗਾ। ਰੇਟ ਵੈਸੇ ਤਾਂ ਆਪਾਂ ਤੁਹਾਨੂੰ ਦੱਸ ਚੁੱਕੇ ਆਂ ਵੀ ਕਿੰਨਾ ਰੇਟ ਰਹਿੰਦਾ ਇਹਨਾਂ ਦੀ ਦੁਕਾਨ ਤੇ, ਕਿਹੜਾ ਕਿਹੜਾ ਸਮਾਨ, ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲ ਜਾਂਦੀਆਂ। ਇੱਕ ਵਾਰੀ ਆਪਾਂ ਫੇਰ ਦੱਸ ਦਿੰਨੇ ਵੀ dairyfarm ਦੇ ਰਿਲੇਟਡ ਜਿੰਨਾ ਵੀ ਸਮਾਨ ਹੈ, ਫੀਡ ਹੈ, ਖਲ ਹੈ, ਚੂਰੀ ਹੈ, ਆ ਪੱਖੇ ਹੋ ਗਏ ਜਿਵੇਂ, ਇੱਧਰ ਆ ਡਿਪ ਕਰਨ ਵਾਲੀਆਂ ਮਸ਼ੀਨਾਂ, ਹੋਰ ਵੀ ਨਿੱਕੇ ਤੋਂ ਨਿੱਕਾ ਸਮਾਨ ਤੇ ਵੱਡੇ ਤੋਂ ਵੱਡਾ ਸਮਾਨ, ਜਿਵੇਂ ਕਿ ਆਹ MILKING MACHINE ਹੈ, ਇਹ ਸਾਰਾ ਮਿਲ ਜੂਗਾ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਕੁਆਲਿਟੀ ਪੂਰੀ ਵਧੀਆ ਰਹੂਗੀ। ਤੇ ਇੱਕ ਗੱਲ ਹੋਰ ਹੈ ਵੀ ਜੇ ਤੁਹਾਨੂੰ ਫੀਡ ਕਿਤੋਂ ਨਹੀਂ ਮਿਲ ਰਹੀ ਜਾਂ ਫਿਰ ਮਹਿੰਗੀ ਮਿਲ ਰਹੀ ਹੈ ਤਾਂ ਤੁਸੀਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਇਹ ਉੱਥੇ ਵੀ ਬ੍ਰਾਂਚ ਖੋਲ ਦੇਣਗੇ ਸਪੈਸ਼ਲ ਤੇ ਤੁਹਾਨੂੰ ਫੀਡ, ਹਰੇਕ ਤਰ੍ਹਾਂ ਦੀ ਫੀਡ ਮਿਲ ਜਾਣੀ ਹੈ ਵਧੀਆ ਰੇਟਾਂ ਦੇ ਵਿੱਚ। ਕਈ ਵਾਰੀ ਐਂ ਹੁੰਦਾ ਨਾ ਬਾਈ ਵੀ ਬ੍ਰਾਂਚ ਉੱਥੇ ਦੁਕਾਨਾਂ ਨਹੀਂ ਹੁੰਦੀਆਂ, ਕੰਪੀਟੀਸ਼ਨ ਨਹੀਂ ਹੁੰਦਾ ਤੇ ਦੁਕਾਨਦਾਰ ਮਨਮਾਨੀ ਕਰਦੇ ਆ ਆਪਦੀ ਤੇ ਰੇਟ ਬਹੁਤ ਜ਼ਿਆਦਾ ਲਾਉਂਦੇ ਆ।
ਹਾਂ, ਕੰਪੀਟੀਸ਼ਨ। ਹਾਂਜੀ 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 ਹਾਂਜੀ
ਤੇ ਇਹ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਕਿੰਨਾ ਰੇਟ ਚੱਲੀ ਜਾਂਦਾ। ਜੇ ਰੇਟ ਜ਼ਿਆਦਾ ਚੱਲਦਾ ਤਾਂ ਤੁਸੀਂ ਇੱਥੇ ਆ ਕੇ ਜਾਂ ਇਹਨਾਂ ਨਾਲ ਕੰਟੈਕਟ ਕਰਕੇ ਉੱਥੇ ਵੀ ਬ੍ਰਾਂਚ ਖੁਲਵਾ ਸਕਦੇ ਹੋ ਤੇ ਇੱਥੋਂ ਵੀ ਮਾਲ ਹੈ ਜਿਹੜਾ ਖਰੀਦ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪ੍ਰੋਡਕਟਸ ਦੀ ਵੀ ਕਿਹੜੇ-ਕਿਹੜੇ ਪ੍ਰੋਡਕਟ ਇਹਨਾਂ ਕੋਲੇ ਮਿਲ ਜਾਣਗੇ, ਕੀ ਉਹਨਾਂ ਦਾ ਰੇਟ ਹੈ। ਤੇ ਬਾਈ ਜੀ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਾਈ ਜੀ।
ਲੋਕੇਸ਼ਨ ਦੱਸ ਦਿਓ ਆਪਣੀ ਸ਼ੋਪ ਦੀ।
ਇਹ ਕਰਨਪੁਰ ਤਹਿਸੀਲ ਹੈ ਔਰ ਭਗਤ ਸਿੰਘ ਚੌਂਕ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ ਭਗਤ ਸਿੰਘ ਚੌਂਕ ਹੈ, ਨਾਲ ਮੇਰੇ ਪੈਟਰੋਲ ਪੰਪ ਹੈ, ਪਦਮਪੁਰ ਰੋਡ ਹੈ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ
ਇਹ ਨਾਗਪਾਲ ਦਾ ਪੈਟਰੋਲ ਪੰਪ ਪਹਿਲਾਂ ਹੁੰਦਾ ਸੀਗਾ, ਮਸ਼ਹੂਰ ਹੁੰਦਾ ਸੀਗਾ, ਹੁਣ ਇਹ ਗਾਂਹ ਵਿਕ ਗਿਆ।
ਠੀਕ ਹੈ। ਹੂੰ
ਮਤਲਬ ਇਹ ਪਦਮਪੁਰ ਰੋਡ ਦੇ ਉੱਤੇ ਭਗਤ ਸਿੰਘ ਚੌਂਕ ਦੇ ਬਿਲਕੁਲ ਸਾਹਮਣੇ ਆਪਣੀ ਸ਼ਾਪ ਹੈ।
ਠੀਕ ਹੈ ਜੀ। ਠੀਕ। ਤੇ ਆਪਾਂ ਹੁਣ ਇਸ ਸ਼ੋਪ ਦੀ ਜਿਹੜੀ ਲੋਕੇਸ਼ਨ ਹੈ ਉਹ ਤੁਹਾਨੂੰ ਦੱਸਤੀ ਹੈ, ਬਾਈ ਜੀ ਨੇ ਦੱਸਤੀ ਹੈ। ਤੇ ਹੁਣ ਸ਼ੋਪ ਦੇ ਉੱਤੇ ਜਿਹੜੇ ਪ੍ਰੋਡਕਟ ਹੈ, ਜਿਹੜਾ ਸਮਾਨ ਹੈ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਬਾਈ ਜੀ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਮਿਲ ਜਾਂਦਾ?
ਜਿਵੇਂ ਕਿ ਮੈਂ ਤੁਹਾਨੂੰ ਦੋ ਸ਼ਾਪ ਤੇ ਦਿਖਾਇਆ, ਪਦਮਪੁਰ ਪਏ ਆ, ਆ ਗੰਗਾ ਨਗਰ ਪੱਖੇ ਪਏ ਆ, ਕਰਨਪੁਰ ਵੀ ਪੱਖਾ ਪਿਆ ਆਪਣੇ ਕੋਲੇ, ਕਿਸੇ ਨੇ ਲੈਣਾ ਹੋਵੇ।
ਹੂੰ ਹੂੰ ਠੀਕ ਹੈ। ਹੂੰ
ਠੀਕ ਹੈ ਜੀ, ਚੌਦਾਂ ਹਜ਼ਾਰ ਇਹਦੀ ਕੀਮਤ ਹੈ, ਰੇੜੂ ਸਾਰੇ ਲੱਗੇ ਹੋਏ ਆ, ਅੰਦਰ ਕਰ ਲਓ, ਬਾਹਰ ਕਰ ਲਓ, ਜਿੱਥੇ ਮਰਜ਼ੀ ਤੁਸੀਂ ਕਰ ਸਕਦੇ ਆ।
ਠੀਕ ਹੈ ਜੀ।
ਠੀਕ ਹੈ ਜੀ,
ਆਹ ਸਟੈਂਡ ਦੇ ਸਣੇ ਚੌਦਾਂ ਹਜ਼ਾਰ ਕੀਮਤ ਹੈ।
ਸਣੇ ਸੌ ਚੌਦਾਂ ਹਜ਼ਾਰ ਆ, ਜਿੱਥੇ ਮਰਜ਼ੀ ਨੂੰ ਜਿਵੇਂ ਅੰਦਰ ਬਾਹਰ ਜਿਵੇਂ ਮਰਜ਼ੀ ਕਰੋ।
ਹੂੰ ਠੀਕ ਹੈ ਜੀ। ਤੇ ਕਿੰਨੇ ਮੋਟਰ ਇਹਦੀ ਕਿੰਨੇ ਐਚ ਪੀ ਵਾਲੀ ਹੈ ਤੇ ਕਿੰਨੀ ਕੁ ਹਵਾ ਦੇ ਦਿੰਦਾ, ਕਿੰਨੇ ਫੁੱਟ ਤਾਈਂ?
ਤੁਹਾ ਅੱਧੇ ਦੀ, ਅੱਧੇ ਦੀ ਇਹ ਪੰਤਾਲੀ ਫੁੱਟ ਹਵਾ।
ਪੰਤਾਲੀ ਫੁੱਟ ਤਾਈਂ ਇਹ ਹਵਾ ਦਊਗਾ।
ਹਾਂ ਹਾਂ
ਠੀਕ ਹੈ ਜੀ। ਤੇ ਇਹ ਪੱਖਾ ਤੁਸੀਂ ਦੇਖ ਸਕਦੇ ਹੋ, ਬਾਈ ਜੀ ਨੇ ਇਹਦੀ ਕੀਮਤ ਚੌਦਾਂ ਹਜ਼ਾਰ ਰੁਪਏ ਦੱਸੀ ਹੈ ਹਨਾ।
ਹਾਂਜੀ ਹਾਂਜੀ। ਜਿਹੜਾ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਸੌ ਰੁਪਏ ਲੈਸ ਕਰਾਂਗੇ,
ਚੌਦਾਂ ਕਿਵੇਂ? ਹੂੰ ਉਹਨੂੰ ਪੰਜ ਸੌ ਰੁਪਿਆ ਹੋਰ ਡਿਸਕਾਊਂਟ ਹੋ ਜਾਊਗਾ, ਯਾਨੀ ਕਿ ਇਹਦੀ ਓਰੀਜਨਲ ਕੀਮਤ ਹੈ ਜਿਹੜੀ ਉਹ ਰਹਿ ਜੂਗੀ ਤੇਰਾਂ ਹਜ਼ਾਰ ਪੰਜ ਸੌ।
ਤੇਰਾਂ ਹਜ਼ਾਰ ਪੰਜ ਸੌ ਦੀ, ਜਿਹੜਾ ਸ਼ੇਅਰ ਕਰਕੇ ਆਊਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਮੇਰੇ ਕੋਲੇ ਡਿਪ ਸੋਲੂਸ਼ਨ ਤੁਹਾਨੂੰ ਪਤਾ ਹੀ ਹੈ ਸਾਰੀਆਂ ਦੁਕਾਨਾਂ ਤੇ ਪਿਆ, ਪਾਵਾਡੀਨ ਪਈ ਹੈ, ਦੁੱਧ ਧੋਣ ਵਾਲੀਆਂ ਮਸ਼ੀਨਾਂ, ਜਿਹੜੀਆਂ ਦੁੱਧ ਚੋਣ ਵਾਲੀਆਂ ਮਸ਼ੀਨਾਂ, ਉਹਦੀ ਧਵਾਈ ਧੋਣ ਵਾਸਤੇ ਇਹ ਕਲੀਨਰ ਆਉਂਦਾ ਵਾਈਜ਼ਰ ਕੰਪਨੀ ਦਾ, ਇਹ ਵੀ ਇੱਥੇ ਉਪਲਬਧ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ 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 ਹੂੰ
ਠੀਕ ਹੈ ਜੀ। ਬਾਕੀ ਇੱਥੇ ਮਿਨਰਲ ਮਿਕਸਚਰ ਹੋ ਗਿਆ, ਐਗਰੀਮੈਨ ਹੋ ਗਿਆ, ਸੀ ਆਰ ਐਸ ਹੋ ਗਿਆ, ਇੱਥੇ ਵੀ ਮਿਲੂਗਾ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਕੈਲਸ਼ੀਅਮ ਵੀ ਮਿਲੂਗਾ, ਸ਼ੂਜ਼ ਹੈਗੇ ਆ, ਡਿਪ ਕੱਪ ਹੈਗਾ, ਦੁੱਧ ਵਾਲੀਆਂ ਬੋਤਲਾਂ ਹੈਗੀਆਂ।
ਹੂੰ ਠੀਕ ਹੈ। ਹੂੰ ਠੀਕ ਹੈ ਜੀ।
ਠੀਕ ਹੈ ਜੀ, ਇਹ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੀਆਂ। ਪਲੱਸ ਤੁਹਾਨੂੰ ਇੱਥੇ ਜਿਵੇਂ ਕਈਆਂ ਨੂੰ ਕੱਲਾ ਬਾਇਓਟੀਨ ਚਾਹੀਦਾ ਹੁੰਦਾ ਤੇ ਜੈਗਰੋ ਜੈਗਰੋ ਦਾ ਬਾਇਓਟੀਨ ਆਉਂਦਾ, ਇਹ ਸਪੈਸ਼ਲ ਬਾਇਓਟੀਨ ਪ੍ਰੋਡਕਟ ਹੈ, ਇਹ 'ਚ ਕੱਲਾ ਬਾਇਓਟੀਨ ਹੀ ਹੈ ਤੇ ਇਹ ਬਹੁਤ ਵਧੀਆ ਪ੍ਰੋਡਕਟ ਹੈ, ਇਹ ਵੀ ਇੱਥੇ ਅਵੇਲੇਬਲ ਆ, ਇਹ ਗੰਗਾ ਨਗਰ ਵੀ ਅਵੇਲੇਬਲ ਆ ਸਾਡੇ ਕੋਲੇ, ਕਿਸੇ ਨੇ ਲੈਣਾ ਹੋਵੇ ਲੈ ਸਕਦੇ ਨੇ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਬਾਕੀ ਦੁੱਧ ਚੋਣ ਵਾਲੀ machine ਹੈ।
ਹੂੰ
ਠੀਕ ਹੈ ਜੀ, ਤੀਹ ਹਜ਼ਾਰ ਰੇਟ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਸੇਮ ਹਜ਼ਾਰ ਰੁਪਈਆ ਡਿਸਕਾਊਂਟ ਅਸੀਂ ਉਹਨੂੰ ਦੇਵਾਂਗੇ।
ਵੀ ਉਨੱਤੀ ਹਜ਼ਾਰ ਰੁਪਇਆ ਇਹਦਾ ਰੇਟ ਰਹਿ ਜਾਊਗਾ।
ਹਾਂਜੀ,
ਤੇ ਇਹ ਇਹਦੀ ਮੋਟਰ ਕਿੰਨੇ ਐਚ ਪੀ ਹੈ ਜੀ?
ਇਹਦੀ ਅੱਧੇ ਦੀ ਹੈ, ਅੱਧੇ ਦੀ ਹੈ।
ਅੱਧੇ ਐਚ ਪੀ ਮੋਟਰ ਹੈ ਤੇ ਸਿੰਗਲ ਬਕਟ ਇਹ ਆਪਾਂ ਨੂੰ ਮਿਲੂਗੀ ਉਨੱਤੀ ਹਜ਼ਾਰ ਫਾਈਨਲ ਪ੍ਰਾਈਸ ਦੇ ਵਿੱਚ, ਹਨਾ, ਹਜ਼ਾਰ ਰੁਪਇਆ ਡਿਸਕਾਊਂਟ ਕਰਕੇ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਇਹ ਸਾਡੇ ਇੱਥੇ ਇੰਦਰਜੀਤ ਸਿੰਘ ਇੱਥੇ ਦੇਖਦੇ ਨੇ ਸਾਰਾ ਕਾਰੋਬਾਰ, ਇਹ ਸਾਰਾ ਇਹੀ ਦੇਖਦੇ ਨੇ ਇੱਥੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਮੈਂ ਸਾਰੀਆਂ ਬ੍ਰਾਂਚਾਂ ਤੇ ਜਾਂਦਾ ਵੀ ਰਹਿੰਦਾ।
ਹੂੰ
ਠੀਕ ਹੈ। ਪਲੱਸ ਮੇਨ ਜਿਹੜਾ ਇਹਨਾਂ ਦਾ ਕੰਮ ਹੈ, ਇੱਥੇ ਬੈਠਦੇ ਨੇ, ਜੋ ਵੀ ਇੱਥੇ ਕਸਟਮਰ ਡੀਲ ਆ ਉਹ ਸਾਰੇ ਇਹੀ ਕਰਦੇ ਨੇ।
ਠੀਕ ਹੈ ਜੀ। ਹੂੰ ਵੀ ਆਪਣੀ ਇੱਕ ਬ੍ਰਾਂਚ ਰਹਿ ਗਈ ਗੰਗਾ ਨਗਰ, ਇੱਕ ਆਪਣੀ ਹੈਗੀ ਹੈ ਪਦਮਪੁਰ, ਤੇ ਇਹ ਬ੍ਰਾਂਚ ਆਪਣੀ ਕਰਨਪੁਰ ਏਰੀਏ ਦੇ ਵਿੱਚ ਹੈ।
ਹਾਂਜੀ ਹਾਂਜੀ
ਵੀ ਜਿਹੜੇ ਇੱਥੋਂ ਦੇ ਕਿਸਾਨ ਹੈ ਉਹ ਇੱਥੇ ਆ ਕੇ ਆਪਣੇ ਕੋਲੇ ਹਰੇਕ ਪ੍ਰਕਾਰ ਦਾ ਪ੍ਰੋਡਕਟ ਹੈ ਉਹ ਲੈ ਸਕਦੇ ਆ, ਹਨਾ।
ਹਾਂਜੀ, ਉਹ ਲੈ ਕੇ ਜਾਂਦੇ। ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਫੀਡ ਦੀ ਜੇ ਆਪਾਂ ਗੱਲ ਕਰੀਏ, ਆਪਣੇ ਕੋਲੇ ਕਿਹੜੀ ਕਿਹੜੀ ਫੀਡ ਮਿਲ ਜਾਂਦੀ ਹੈ?
ਆਹਾ ਹਾਂਜੀ ਹਾਂਜੀ। ਸਾਡੇ ਕੋਲੇ ਡੀ ਹਿਊਸ, ਕਾਰਗਿਲ, ਟਿਵਾਣਾ, ਅਨੁਵਰਤ ਤੇ ਅਸੀਸ ਵੀ ਇੱਥੇ ਅਸੀਂ ਉਪਲਬਧ ਕਰਾ ਦਾਂਗੇ ਜਿਹਨੇ ਲੈਣੀ।
ਹੂੰ ਠੀਕ ਹੈ ਜੀ। ਹੂੰ ਅਣੂਵਰਤ ਅਸੀਸ ਵੀ ਮਿਲ ਜੂਗੀ। ਤੇ ਜਿਵੇਂ ਬਾਈ ਫੀਡ ਦੀਆਂ ਕੈਟਾਗਰੀਆਂ ਹੁੰਦੀਆਂ, ਜਿਵੇਂ ਟ੍ਰਾਂਜੈਕਸ਼ਨ ਹੁੰਦੀ ਹੈ ਤੇ ਕਾਫ ਸਟਾਰਟਰ ਹੁੰਦੀ ਹੈ, ਹਨਾ, ਉਹ ਵੀ ਆਪਣੇ ਕੋਲੇ ਮਿਲ ਜਾਂਦੀਆਂ।
ਹਾਂਜੀ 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 ਹਾਂਜੀ, ਉਹ ਵੀ ਅਵੇਲੇਬਲ ਆ। ਜਿਵੇਂ ਆ ਕਾਰਗਿਲ ਦੀ ਅੱਠ ਹਜ਼ਾਰ ਨੰਬਰ ਹੈ, ਮੇਨ ਜ਼ਿਆਦਾ ਚੱਲਦੀ ਹੈ।
ਹੂੰ
ਠੀਕ ਹੈ ਜੀ।
ਠੀਕ ਹੈ ਜੀ।
ਆਹ ਡੀ ਹਿਊਸ ਦੀ ਹੈ,
ਹੂੰ
ਡੀ ਹਿਊਜ਼ ਫੀਡ ਹੈ, ਠੀਕ ਹੈ ਜੀ।
ਠੀਕ ਹੈ ਜੀ।
ਕਾਰਗਿਲ ਪਈ ਹੈ, ਖਤਮ ਹੋ ਜਾਂਦੀ ਹੈ ਇਸ ਟਾਈਮ। ਤੇ ਆ ਵੀ ਡੀ ਹਿਊਜ਼ ਦੀ ਪਈ ਹੈ, ਕਾਫ ਸਟਾਰਟਰ ਪਿਆ।
ਹੂੰ। ਇਹ ਕਾ ਇਹ ਕਾਫ ਸਟਾਰਟਰ ਹੈ ਡੀ ਹਿਊਜ ਦਾ।
ਕਾਫ ਸਟਾਰਟਰ। ਹਾਂਜੀ ਹਾਂਜੀ ਹਾਂਜੀ। ਇਹ ਪਾਵਰ ਫੀਡ ਹੈ ਡੀ ਹਿਊਜ਼ ਦੀ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਹਾਂਜੀ, ਇੱਧਰ ਆ ਜਾਓ ਤੁਸੀਂ, ਇੱਧਰ ਟਿਵਾਣਾ, ਟਿਵਾਣਾ ਅੱਠ ਹਜ਼ਾਰ, ਠੀਕ ਹੈ ਜੀ।
ਹੂੰ। ਇਹ ਟਿਵਾਣਾ ਫੀਡ ਹੋ ਗਈ ਆਪਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਫੇਰ ਆ ਮੋਟ ਚੂਰੀ ਹੋ ਗਈ, ਚੋਕਰ ਹੋ ਗਿਆ, ਆ ਗੋਦਰੇਜ ਦੀ ਫੀਡ ਹੈ।
ਹੂੰ। ਇਹ ਗੋਦਰੇਜ ਦੀ ਫੀਡ ਆ ਗਈ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਪਣੇ ਕੋਲੇ ਚੋਕਰ, ਮੋਠ ਚੂਰੀ, ਇਹ ਤੇ ਖਲ ਵੀ ਮਿਲ ਜਾਂਦੀ ਹੈ ਹਨਾ?
ਚੋਕਰ ਅੱਠ, ਹਾਂ, ਖਲ ਗੋਦਰੇਜ ਦੀ।
ਠੀਕ ਹੈ, ਇਹ ਗੋਦਰੇਜ ਦੀ ਖਲ ਹੈ। ਤੇ ਊਂ ਵੀ ਜੇ ਕਿਸੇ ਨੇ ਸਪੈਸ਼ਲ, ਜਿਵੇਂ ਆਪਾਂ ਇੱਕ ਮੱਕੀ ਦੀ ਖਲ ਹੁੰਦੀ ਹੈ ਨਾ, ਆਪਣੇ ਗੰਗਾ ਨਗਰ ਮਿਲ ਜਾਂਦੀ ਆ।
ਹਾਂਜੀ ਹਾਂਜੀ। ਹਾਂ, ਮੱਕੀ ਦੀ ਖਲ ਵੀ ਹੈਗੀ। ਹਾਂਜੀ, ਇੱਥੇ ਪਈ ਹੈ, ਮੈਂ ਤੁਹਾਨੂੰ ਦਿਖਾਉਣਾ, ਅੱਗੇ ਚੱਲੋ।
ਠੀਕ ਹੈ ਜੀ।
ਇਹ ਸਾਡਾ ਗੋਡਾਊਨ ਹੈ ਅੱਗੇ, ਤੁਸੀਂ ਦੇਖ ਰਹੇ ਹੋ ਸਾਰੀਆਂ ਆਲੇ ਦੁਆਲੇ।
ਠੀਕ ਹੈ ਜੀ।
ਇਹ ਆ ਟ੍ਰਾਂਜੀਸ਼ਨ ਫੀਡ ਪਈ ਹੈ
ਹੂੰ। ਇਹ ਡੀ ਹੋਜ਼ ਵਾਲੀ।
ਡੀ ਹਿਊਸ ਵਾਲੀ ਕਾਰਗਿਲ। ਆ ਮੱਕਾ ਖਲ ਪਈ ਹੈ ਸਰਿਸਕਾ ਦੀ,
ਹੂੰ, ਇਹ ਮੱਕੀ ਦੀ ਖਲ ਜਿਹੜੀ ਆਪਾਂ ਗੱਲ ਕਰਦੇ, ਸਰਿਸਕਾ।
ਸਰਿਸਕਾ ਦੀ, ਠੀਕ ਹੈ ਜੀ।
ਠੀਕ ਹੈ ਜੀ।
ਫਿਰ ਆ ਅਨੂਵਰਤ ਵਾਲਿਆਂ ਦੀ ਫੀਡ ਪਈ ਹੈ,
ਠੀਕ ਹੈ ਜੀ।
ਠੀਕ ਹੈ ਜੀ। ਫਿਰ ਤੁਹਾਡੇ ਆਹ ਸੀਨੀਅਰ ਜਿਹੜੀ ਆ ਫੀਡ ਆਉਂਦੀ ਇਹਨਾਂ ਦੀ ਡੀ ਹਿਊਜ਼ ਦੀ, ਜਿਹੜੇ ਛੋਟੇ ਬੱਚੇ ਹੁੰਦੇ ਆ ਜਿਹੜੇ ਦਸ ਮਹੀਨਿਆਂ ਦੇ ਆਸ-ਪਾਸ ਚਲੇ ਜਾਂਦੇ ਆ, ਉਹਨਾਂ ਵਾਸਤੇ ਸੀਨੀਅਰ ਦੀ ਖੁਰਾਕ ਆਉਂਦੀ ਹੈ।
ਹੂੰ। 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 ਅੱਛਾ, ਇਹ ਦਸ ਮਹੀਨਿਆਂ ਦੇ ਬੱਚਿਆਂ ਵਾਸਤੇ ਆ।
ਹਾਂਜੀ ਹਾਂਜੀ। ਉਸ ਤੋਂ ਬਾਅਦ ਮੂੰਗ ਚੂਰੀ ਆ, ਜਿਹੜੀਆਂ ਤਿੰਨ ਮਹੀਨਿਆਂ ਤੋਂ ਲੈ ਕੇ ਦਸ ਮਹੀਨਿਆਂ ਤੱਕ ਫੀਡ ਪੈਂਦੀ ਹੈ ਜੂਨੀਅਰ
ਠੀਕ ਹੈ ਜੀ। ਹੂੰ। ਇਹ ਜਦੋਂ ਆਪਾਂ ਵੱਛੀ ਤਿੰਨ ਮਹੀਨਿਆਂ ਤੋਂ ਉੱਤੇ ਹੋ ਜੇ, ਉਦੋਂ ਤਿੰਨ ਤੋਂ ਲੈ ਕੇ ਦਸ ਮਹੀਨਿਆਂ ਦੇ ਵਿੱਚ ਵਿੱਚ ਇਹ ਫੀਡ ਪਊਗੀ ਉਹਨੂੰ ਜੂਨੀਅਰ।
ਵੱਛੀ, ਹਾਂ, ਤੇ ਦਸ ਮਹੀਨਿਆਂ ਦੇ ਵਿੱਚ ਵਿੱਚ ਜੂਨੀਅਰ ਪੈਂਦੀ ਹੈ। ਹਾਂਜੀ ਹਾਂਜੀ। ਆਹ ਕਾਰਗਿਲ ਦੀ ਆ ਗਈ ਟ੍ਰਾਂਜੀਸ਼ਨ, ਠੀਕ ਹੈ ਜੀ।
ਠੀਕ ਹੈ ਜੀ। ਹੂੰ। ਠੀਕ ਹੈ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਜਿਵੇਂ ਆਹ ਮੇਟ ਪਏ ਆ, ਇਹ ਵੀ ਮਿਲ ਜਾਣਗੇ?
ਤੇ ਹਾਂਜੀ, ਮੈਟ, ਹਾਂਜੀ ਹਾਂਜੀ, ਮੈਟ ਵੀ ਇੱਥੇ ਇੱਥੇ ਹੁਣ ਜਿਵੇਂ ਆਹ ਵਾਲਾ ਪੰਦਰਾਂ ਸੌ ਵਾਲਾ ਪਿਆ, ਇਹ ਪੰਦਰਾਂ ਸੌ ਵਾਲਾ ਹੀ ਆ ਸਾਰੇ, ਤੇ ਪਿੱਛੇ ਤੇਰਾਂ ਸੌ ਵਾਲੇ ਵੀ ਪਏ ਆ, ਤੇ ਅਠਾਰਾਂ, ਹਾਂਜੀ ਹਾਂਜੀ, ਪੰਦਰਾਂ ਸੌ, ਅਠਾਰਾਂ ਸੌ ਵਾਲਾ ਵੀ ਪਿਆ, ਠੀਕ ਹੈ।
ਇਹਨਾਂ ਦੀ ਕੀ ਕੀਮਤ ਰਹਿੰਦੀ ਬਾਈ ਜੀ? ਹੂੰ। ਠੀਕ ਹੈ ਜੀ। ਵੀ ਤੇਰਾਂ ਸੌ ਤੋਂ ਇਹਨਾਂ ਦੀ ਕੀਮਤ ਸਟਾਰਟ ਹੈ। ਹੂੰ।
ਇੱਕ ਆਹ ਮੈਟ ਪਿਆ, ਇਹ ਤੇਰਾਂ ਸੌ ਦੇ ਰੇਂਜ ਆ, ਠੀਕ ਹੈ ਜੀ।
ਠੀਕ ਹੈ ਜੀ।
ਆਹ ਖੱਲ ਦਾ ਮੇ ਸਟਾਕ ਹੈ ਮੇਨਲੀ, ਠੀਕ ਹੈ ਜੀ।
ਖਲ ਇਹ ਵੜੇਵਿਆਂ ਵਾਲੀ ਖਲ ਹੈ?
ਵੜੇਵੇਂ ਵਾਲੀ ਖੱਲ ਹੈ ਜੀ ਗੋਦਰੇਜ ਦੀ, ਠੀਕ ਹੈ ਜੀ।
ਠੀਕ ਹੈ ਜੀ।
ਆਹ ਫੀਡ ਦਾ ਸਟਾਕ ਹੈ ਸਾਰਾ, ਉਹ ਮੱਕੇ ਦੀ ਖੱਲ ਪਈ ਹੈ ਪਿੱਛੇ।
ਹੂੰ, ਵੀ ਕਹਿਣ ਦਾ ਮਤਲਬ ਜਿੰਨੇ ਵੀ ਤਰ੍ਹਾਂ ਦਾ ਚਾਰਾ ਹੈ, ਕੋਈ ਪਸ਼ੂਆਂ ਦੇ ਖਾਣ ਵਾਲੀ ਖੁਰਾਕ ਹੈ ਹਨਾ, ਉਹ ਸਾਰੀ ਆਪਣੇ ਕੋਲੇ ਮਿਲ ਜੂਗੀ।
ਹਾਂ ਹਾਂਜੀ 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 ਹਾਂਜੀ
ਬਾਕੀ ਡੇਅਰੀ ਦੇ ਰਿਲੇਟਡ ਜਿੰਨਾ ਵੀ ਸਮਾਨ ਹੁੰਦਾ, ਜਿਵੇਂ MILKING ਮਸ਼ੀਨਾਂ ਹੋ ਗਈਆਂ, ਤੇ ਆਹ ਮੇਟ ਹੋ ਗਏ, ਤੇ ਡਿਪ ਕਰਨ ਵਾਲੀ ਦਵਾਈ ਜਾਂ ਡਿਪ ਕਰਨ ਵਾਲੀਆਂ ਉਹ ਦੁੱਧ ਵਾਲੀਆਂ ਬੋਤਲਾਂ, ਵੀ ਟੋਟਲ ਸਮਾਨ ਆਪਣੇ ਕੋਲੇ ਅਵੇਲੇਬਲ ਆ।
ਹਾਂਜੀ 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 ਹਾਂਜੀ, ਇੱਥੇ ਅਵੇਲੇਬਲ ਹੈ ਜੀ। ਹਾਂਜੀ ਹਾਂਜੀ।
ਤੇ ਇੱਕ ਆਪਾਂ ਬਾਹਰ ਉਹ ਵੇਖੇ ਸੀਗੇ ਜਿਹੜੇ ਬੂਟ ਜੇ ਪਏ ਆ,
ਕਿਹੜੇ ਜੀ?
ਇੱਥੇ ਪਏ ਸੀਗੇ ਬਾਹਰ, ਉਹ ਵੀ ਆਪਾਂ ਵਿਖਾਉਣੇ ਆਪਣੇ ਦਰਸ਼ਕਾਂ ਨੂੰ ਵੀ ਉਹਨਾਂ ਦੀ ਕੀ ਕੀਮਤ ਹੈ ਤੇ ਕੀ ਵਰਤੋਂ ਦੇ ਵਿੱਚ ਉਹ ਆਉਂਦੇ ਆ।
ਹਾਂਜੀ, ਬੂਟ।
ਆਹਾ
ਆਹ ਬੂਟ ਹੈ ਜੀ, ਇਹ ਕਿਵੇਂ ਆ ਵੀ ਜਿਵੇਂ farm ਤੇ ਆਪਾਂ ਜਾਂਦੇ ਆ ਜਾਂ ਖੇਤਾਂ ਦੇ ਵਿੱਚ ਕੀ ਹੁੰਦਾ ਕਿ ਕੋਈ ਸੱਪ ਆ ਗਿਆ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਕੱਟ ਵੱਢ ਨਾ ਹੋ ਜੇ, ਪਲੱਸ ਆਪਾਂ ਨੂੰ ਗੋਹੇ ਕੂੜੇ ਤੋਂ ਇਹ ਪਸ਼ੂ ਦਾ ਆਪਣੇ ਬੰਦੇ ਦਾ ਜਿਹੜਾ ਪੈਰ ਹੈਗਾ ਜਾਂ ਗਾਂ ਉੱਤੇ ਪੈਰ ਰੱਖ ਦਿੰਦੀ ਹੈ, ਇਹੋ ਜਿਹੀਆਂ ਚੀਜ਼ਾਂ ਤੋਂ ਬਚਾਅ ਕਰਦੇ ਆ ਜੀ।
ਹੂੰ। ਹਾਂਜੀ। ਹੂੰ। ਹੂੰ। ਠੀਕ ਹੈ ਜੀ, ਇਹਦੀ ਕਿੰਨੇ ਦੀ ਜੋੜੀ ਹੈ?
ਇਹ ਛੇ ਸੌ ਰੁਪਏ ਜੋੜੀ।
ਛੇ ਸੌ ਰੁਪਏ ਦੀ ਜੋੜੀ ਹੈ, ਇਹ ਵੀ ਆਪਣੇ ਕੋਲੇ ਮਿਲ ਜਾਣਗੇ।
ਹਾਂਜੀ ਹਾਂ, ਇਹ ਸੱਤ ਅੱਠ ਨੰਬਰ ਨੌ ਨੰਬਰ ਤੱਕ ਆਪਣੇ ਕੋਲ ਉਪਲਬਧ ਹੈ।
ਹੂੰ।
ਪਲੱਸ ਸਾਡੇ ਕੋਲੇ ਆਹ ਜਿਹੜੀ ਆਪਦਾ ਦੁੱਧ ਪੀਂਦੀ ਹੈ ਗਾਂ, ਉਹਦਾ ਪ੍ਰੋਡਕਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਇਹ ਵੀ ਮਿਲ ਜਾਂਦਾ ਸਾਡੇ ਕੋਲ।
ਹੂੰ। ਹੂੰ। ਤੇ ਇਹਦੀ ਕੀ ਕੀਮਤ ਰਹਿੰਦੀ ਹੈ ਬਾਈ?
ਦੋ ਸੌ ਰੁਪਏ।
ਦੋ ਸੌ ਰੁਪਏ ਦਾ ਇਹ ਮਿਲ ਜੂਗਾ ਜਿਹੜਾ ਪਸ਼ੂ ਆਪ ਦਾ ਦੁੱਧ ਪੀਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ
ਬਾਕੀ ਜਿਹੜਾ ਬੰਦਾ ਤੁਹਾਡਾ ਵੀਡੀਓ ਸ਼ੇਅਰ ਕਰਕੇ ਆਊਗਾ, ਅਸੀਂ ਉਹਦਾ ਮਾਨ ਤਾਨ ਜ਼ਰੂਰ ਕਰਾਂਗੇ,
ਹੂੰ ਵੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਕੁਛ ਨਾ ਕੁਛ ਮਾਣ ਤਾਣ ਜ਼ਰੂਰ ਹੋਊਗਾ।
ਬਣਦਾ ਮਾਨ ਤਾਨ ਜ਼ਰੂਰ ਕਰਾਂਗੇ। ਹਾਂਜੀ ਹਾਂਜੀ।
ਇਸ ਤੋਂ ਇਲਾਵਾ ਵੀ ਆਪਣੇ ਕੋਲੇ ਕੋਈ ਪ੍ਰੋਡਕਟ ਹੈਗੇ ਆ ਇਸ ਟਾਈਮ ਜਿਹੜੇ ਆਪਾਂ ਦਿਖਾ ਸਕੀਏ?
ਹੁਣ ਮੇਰੇ ਕੋਲ ਇਸ ਟਾਈਮ ਇੱਥੇ ਆਹੀ ਪ੍ਰੋਡਕਟ ਨੇ, ਔਰ ਜਿਵੇਂ ਕਿ ਜਿਹੜੀਆਂ ਚੀਜ਼ਾਂ ਅਸੀਂ ਗੰਗਾ ਨਗਰ ਤੋਂ ਇੱਥੇ ਸਪਲਾਈ ਕਰਦੇ ਹਾਂ, ਜਿਵੇਂ ਮੰਨ ਲਓ ਕਿ ਪ੍ਰੈਗਨੈਂਸੀ ਕਿੱਟ ਹੈ, ਠੀਕ ਹੈ ਜੀ, ਪ੍ਰੈਗਨੈਂਸੀ ਕਿੱਟ ਸਾਡੇ ਕੋਲੇ ਆਉਂਦੀ ਆ ਪ੍ਰੋਮੇਟ ਕੰਪਨੀ ਦੀ।
ਹੂੰ। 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 ਠੀਕ ਹੈ ਜੀ।
ਉਹ ਤੁਸੀਂ ਸਾਨੂੰ ਇੱਥੇ ਆਰਡਰ ਕਰੋਗੇ, ਅਸੀਂ ਬੱਸ ਰਾਹੀਂ ਕੋਲਡ ਚੇਨ ਦੇ ਵਿੱਚ ਇੱਥੇ ਭੇਜ ਦਾਂਗੇ।
ਹੂੰ।
ਢਾਈ ਸੌ ਰੁਪਈਆ ਉਹਦੀ ਕੀਮਤ ਹੈ, ਠੀਕ ਹੈ ਜੀ, ਤੇ ਤੁਹਾਨੂੰ ਇੱਥੇ ਪਹੁੰਚ ਉਹ ਮਿਲ ਜੂਗੀ।
ਹੂੰ।
ਦਸ ਦਸ ਜਿਹੜੀਆਂ ਕਿੱਟਾਂ ਤੁਸੀਂ ਮੰਗਾਉਂਦੇ ਹੋ, ਤੁਹਾਨੂੰ ਢਾਈ ਸੌ ਰੁਪਈਆ ਇੱਥੇ ਪਹੁੰਚ ਕਰਾਵਾਂਗੇ,
ਹੂੰ। ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਵੀ ਜੇ ਕਿਸੇ ਵੀਰ ਨੇ ਸਮਾਨ ਮੰਗਵਾਉਣਾ ਹੋਵੇ ਜਾਂ ਫੀਡ, ਕਈ ਹੁੰਦੇ ਨਾ ਵੀ ਕੁਆਂਟੀਟੀ ਜ਼ਿਆਦਾ ਕੁਆਂਟੀਟੀ ਚ ਮੰਗਵਾਉਣਾ ਚਾਹੁੰਦੇ ਆ, ਪਹੁੰਚ ਕਰ ਦਿੰਦੇ।
ਉਹ ਅਸੀਂ ਉੱਥੇ ਪਹੁੰਚ ਕਰ ਦਾਂਗੇ। ਕਰਨਪੁਰ ਦੇ ਆਸੇ ਵਾਲੇ ਜਿਹੜੇ ਪਿੰਡਾਂ ਦੇ ਵਿੱਚ ਕਿਸੇ ਨੇ ਕਰਾਉਣਾ, ਅਸੀਂ ਇੱਥੋਂ ਆਟੋ ਕਰਕੇ ਉਹਨਾਂ ਨੂੰ ਭੇਜ ਦਾਂਗੇ।
ਹੂੰ। ਤੇ ਇੱਕ ਵਾਰੀ ਬਾਈ ਜੀ ਆਪਣਾ ਨੰਬਰ ਦੇ ਦਿਓ, ਬਾਕੀ ਆਪਾਂ ਨੰਬਰ ਸਕਰੀਨ ਤੇ ਵੀ ਦੇ ਦਾਂਗੇ, ਇੱਕ ਵਾਰੀ ਬੋਲ ਕੇ ਦੱਸ ਦਿਓ ਵੀ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ।
ਮੇਰਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਚੁਤਾਲੀ ਤੀਹ ਜ਼ੀਰੋ ਚੁਰੰਜਾ, double nine one double four three double zero five four, Bhagat Singh Bhagat Singh ਚੌਂਕ ਦੇ ਬਿਲਕੁਲ ਸਾਹਮਣੇ, ਹਾਰਦਿਕ ਡੇਅਰੀ ਸੋਲੂਸ਼ਨ, ਕਰਨਪੁਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਜੀ, ਅੱਜ ਆਪਾਂ ਇਹਨਾਂ ਦੀ ਤਿੰਨ ਨੰਬਰ ਬ੍ਰਾਂਚ ਤੇ ਪਹੁੰਚੇ ਸੀ। ਪਹਿਲਾਂ ਆਪਾਂ ਗੰਗਾ ਨਗਰ ਗਏ ਸੀਗੇ, ਫਿਰ ਆਪਾਂ ਪਦਮਪੁਰ ਗਏ ਸੀ ਤੇ ਹੁਣ ਆਪਾਂ ਕਰਨਪੁਰ ਪਹੁੰਚੇ ਆਂ। ਇਸ ਏਰੀਏ ਦੇ ਜਿੰਨੇ ਵੀ ਕਿਸਾਨ ਹੈ, ਉਹਨਾਂ ਨੂੰ ਜੇ ਘੱਟ ਰੇਟ ਦੇ ਵਿੱਚ ਫੀਡ ਜਾਂ ਕੋਈ ਹੋਰ ਸਮਾਨ ਚਾਹੀਦਾ, ਜਿਵੇਂ ਕਿ ਮਸ਼ੀਨਾਂ ਵਗੈਰਾ ਵੀ ਚਾਹੀਦੀਆਂ, ਤਾਂ ਉਹ ਇਹਨਾਂ ਦੀ ਸ਼ੋਪ ਤੋਂ ਮਿਲ ਜੂਗਾ। ਬਾਕੀ ਬਾਈ ਜੀ ਹੋਰਾਂ ਨੇ ਕਿਹਾ ਵੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹਜ਼ਾਰ ਰੁਪਏ ਦੀ ਛੂਟ ਜਾਂ ਪ੍ਰੋਡਕਟ ਦੇ ਹਿਸਾਬ ਨਾਲ ਜਿਵੇਂ ਉਹਦੀ ਕੀਮਤ ਆ ਉਸ ਹਿਸਾਬ ਨਾਲ ਉਹਦਾ ਡਿਸਕਾਊਂਟ ਉਹਨੂੰ ਮਿਲੂਗਾ। ਤੇ ਤੁਸੀਂ ਸਾਰੇ ਬਾਈ ਜੀ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਤੇ ਇਹਨਾਂ ਦੀ ਸ਼ੋਪ ਤੇ ਵੀ ਵਿਜ਼ਿਟ ਕਰ ਸਕਦੇ ਹੋ, ਇੱਥੇ ਆ ਕੇ ਤੇ ਸਮਾਨ ਹੈ ਜਿਹੜਾ ਉਹ ਖਰੀਦ ਸਕਦੇ ਹੋ, ਤੇ ਵਿਜ਼ਿਟ ਜ਼ਰੂਰ ਕਰਿਓ ਇਹਨਾਂ ਦੀ ਦੁਕਾਨ ਤੇ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਜੇ ਇਹ ਵੀਡੀਓ ਆਪਣੀ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।